ਇਹ ਕੌਣ ਆ ਮੁੰਡਾ?
ਦੰਗਲ ਕੀਤਾ ਚੌਥਾ ਇਹ ਥਾਂ ਦੰਗਲ ਬਣਾਏ ਪਏ ਸਾਡੇ।
ਅੱਛਾ।
ਮੈਂ ਕਿਹਾ ਯਾਰ ਜਾਨ।
ਚਲੋ ਆਂਟੀ, ਚਾਹ ਤਾਂ ਪਿਲਾਓ, ਹੁਣ ਤੁਹਾਡੇ ਘਰੇ ਆਏ ਆ। ਆਂਟੀ ਬਣ ਕੇ ਐ ਨਾ ਕਰੋ। ਦੋਨੇ ਹੀ ਭਰਾ ਪੜ੍ਹੇ ਲਿਖੇ, ਡਿਗਰੀਆਂ ਕੀਤੀਆਂ ਹੋਈਆਂ, ਵਧੀਆ ਘਰ, ਵਧੀਆ ਕੋਠੀ, ਵਧੀਆ ਇਲਾਕਾ, ਮਲੋਟ ਸ਼ਹਿਰ ਦੇ ਵਿੱਚ ਸਰਾਭਾ ਨਗਰ। ਬਸ ਐਸਾ ਚੱਕਰ ਘੁੰਮਿਆ, ਤਿੰਨੋਂ ਹੀ ਮਾਂ ਪੁੱਤ ਅਪਸੈਟ ਹੋ ਗਏ। ਦੇਖੋ ਕੀ ਹਾਲਤ ਆ, ਤਿੰਨ ਮੈਂਬਰ ਆ ਘਰ ਦੇ ਵਿੱਚ, ਦੋ ਪੁੱਤ ਤੇ ਇੱਕ ਮਾਂ। ਪ੍ਰਿੰਸੀਪਲ ਸੀਗੇ ਮਾਤਾ ਜੀ। ਅਮਨਦੀਪ ਕਿਵੇਂ ਆ? ਰੰਮੀ ਦਾ ਤਾਂ ਵਿਆਹ ਹੋ ਗਿਆ, ਤੇਰਾ ਵੀ ਕਰ ਦਈਏ ਵਿਆਹ? ਵਿਆਹ ਕਰ ਦਈਏ ਹੈਂ? ਉਹ ਅਮਨਦੀਪ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੋਨੇ ਹੀ ਭਰਾ ਪੜ੍ਹੇ ਲਿਖੇ, ਡਿਗਰੀਆਂ ਕੀਤੀਆਂ ਹੋਈਆਂ, ਮਾਸ ਕਮਿਊਨੀਕੇਸ਼ਨ ਦੀ ਡਿਗਰੀ ਲਵਲੀ ਯੂਨੀਵਰਸਿਟੀ ਜਲੰਧਰ ਤੋਂ, ਸਰਸੇ ਯੂਨੀਵਰਸਿਟੀ ਤੋਂ ਵੀਰ ਨੇ ਕੰਪਿਊਟਰ ਸਾਫਟਵੇਅਰ ਦੀ। ਵਧੀਆ ਘਰ, ਵਧੀਆ ਕੋਠੀ, ਵਧੀਆ ਇਲਾਕਾ, ਮਲੋਟ ਸ਼ਹਿਰ ਦੇ ਵਿੱਚ ਸਰਾਭਾ ਨਗਰ ਏਰੀਏ 'ਚ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਂ ਤੇ। ਮਾਂ ਹੈੱਡ ਟੀਚਰ ਸਰਕਾਰੀ ਸਕੂਲ 'ਚ। ਬਸ ਐਸਾ ਚੱਕਰ ਘੁੰਮਿਆ, ਵਿਆਹ ਹੋ ਗਿਆ ਰੰਮੀ ਦਾ, ਬੱਚੇ ਹੋ ਗਏ, ਇੱਕ ਬੇਟਾ ਇੱਕ ਬੇਟੀ। ਤਿੰਨੋਂ ਹੀ ਮਾਂ ਪੁੱਤ ਅਪਸੈਟ ਹੋ ਗਏ। ਵਾਈਫ ਬੱਚੇ ਲੈ ਕੇ ਚਲੇ ਗਈ, ਹੋਰ ਜ਼ਿਆਦਾ ਅਪਸੈਟ ਹੋ ਗਏ, ਸੜਕਾਂ ਤੇ ਰਹਿਣ ਲੱਗ ਗਏ। ਅਖੀਰ ਇੱਕ ਦਿਨ ਸਾਨੂੰ ਪਤਾ ਲੱਗਦਾ ਵੀ ਉੱਥੇ ਰੰਮੀ ਨੂੰ ਕੁੱਟਮਾਰ ਹੋ ਰਹੀ ਹੈ, ਰੰਮੀ ਵੀ ਕੁੱਟਮਾਰ ਕਰ ਰਿਹਾ ਲੋਕਾਂ ਨਾਲ। ਲੈ ਕੇ ਆਉਂਦੇ ਹਾਂ ਤਿੰਨਾਂ ਨੂੰ। ਉਸ ਤੋਂ ਸਮੇਂ ਬਾਅਦ ਮਾਂ ਵੀ ਤੁਰ ਜਾਂਦੀ ਹੈ ਇਸ ਦੁਨੀਆ ਤੋਂ। ਦੋਨੇ ਭਰਾ ਸਾਡੇ ਕੋਲ ਰਹਿ ਰਹੇ। ਘਰ ਵੀ ਹੈਗੀ ਆ, ਪੈਸਾ ਵੀ ਹੈਗਾ ਕੋਲੇ, ਬੱਚੇ ਵੀ, ਘਰ ਵਾਲੀ ਵੀ ਹੈਗੀ ਆ, ਮਾਸੀਆਂ, ਚਾਚੀਆਂ, ਤਾਏ ਸਭ ਰਿਸ਼ਤੇਦਾਰ ਵੀ ਹੈਗੇ ਆ, ਪਰ ਸਮਾਂ ਹੈ ਨਹੀਂ ਕਿਸੇ ਕੋਲ। ਮਾਮੇ ਵੀ ਹੈਗੇ ਆ, ਪਰ ਸਾਰੇ ਮਜਬੂਰ ਆ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਦੇ।
ਬਸ ਅਰਦਾਸ ਕਰਿਓ ਰੰਮੀ ਦੀ ਵਾਈਫ ਨੂੰ ਮਹਾਰਾਜ ਸਮੱਤ ਬਖਸ਼ਣ, ਉਹ ਆਪਣੇ ਬੱਚਿਆਂ ਦੇ ਨਾਲ, ਇਹਨੂੰ ਨਾਲ ਲੈ ਕੇ, ਆਪਣੇ ਦਿਓਰ ਨੂੰ ਨਾਲ ਲੈ ਕੇ ਆਪਣੇ ਘਰ ਦੇ ਵਿੱਚ ਸਰਾਭਾ ਨਗਰ ਮਲੋਟ ਸ਼ਹਿਰ 'ਚ ਵਧੀਆ ਘਰ ਆ, ਉੱਥੇ ਰਹਿਣ, ਵਧੀਆ ਜੀਵਨ ਬਤੀਤ ਕਰਨ। ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ। ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru.